ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi ਤੇ Vicky Malik ਦੀ ਬਟਾਲਾ ਤੋਂ ਇਹ ਰਿਪੋਰਟ। ਆਧੁਨਿਕ ਯੁੱਗ ਤੇ ਆਧੁਨਿਕ ਯੁੱਗ ਦੀਆਂ ਆਧੁਨਿਕ ਮਸ਼ੀਨਾਂ। ਤੁਹਾਨੂੰ ਦੱਸ ਦਈਏ ਕਿ ਹਰ ਕੰਮ ਦੇ ਵਿੱਚ ਮਸ਼ੀਨਾਂ ਜਿਹੜੀਆਂ ਨੇ ਉਹ ਅੱਗੇ ਆ ਰਹੀਆਂ ਨੇ, ਬੰਦਿਆਂ ਦੇ ਕੰਮ ਘਟਦੇ ਜਾ ਰਹੇ ਨੇ। ਜਿੱਥੇ ਕਿ ਲੇਬਰਾਂ ਕੰਮ ਕਰਦੀਆਂ ਸੀ, ਜਿੱਥੇ ਕਿ ਬੰਦੇ ਖੁਦ ਕੰਮ ਕਰਦੇ ਸੀ, ਕਈ ਥਾਵਾਂ ਤੇ ਜਿਹੜੀਆਂ ਨੇ ਪੁਰਾਣੀਆਂ ਚੀਜ਼ਾਂ ਅਲੋਪ ਹੋਣ ਦਾ ਕਾਰਨ ਵੀ ਜਿਹੜਾ ਆ ਆਧੁਨਿਕ ਮਸ਼ੀਨਾਂ ਹੀ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਬਟਾਲਾ ਤੋਂ Vicky Malik ਨੇ ਸਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰਦੇ ਹੋਏ ਦੱਸਿਆ ਕਿ ਇਸ ਜਗ੍ਹਾ ਦੇ ਉੱਤੇ ਤੁਸੀਂ ਤਸਵੀਰਾਂ ਦੇ ਵਿੱਚ ਜੋ ਦੇਖਦੇ ਪਏ ਹੋ ਕਿ ਆਧੁਨਿਕ ਯੁੱਗ ਦੀ ਇੱਕ ਐਸੀ ਮਸ਼ੀਨ ਜਿਸ ਨੇ ਤੰਦੂਰ ਦੀ ਜਗ੍ਹਾ ਲੈ ਲਈ ਹੈ। ਪਿਛਲੇ ਕਈ ਸਾਲਾਂ ਤੋਂ ਅਸੀਂ ਤੰਦੂਰ ਦੇ ਵਿੱਚ ਆਲੂ ਕੁਲਚਾ ਜਾਂ ਕੁਲਚਾ ਜਾਂ ਨਾਨ ਲਗਾ ਕੇ ਖਾਂਦੇ ਆ ਰਹੇ ਹਾਂ, ਪਰ ਤੁਹਾਨੂੰ ਦੱਸ ਦਈਏ ਕਿ ਹੁਣ ਤੰਦੂਰ ਵੀ ਬਹੁਤੀ ਦੇਰ ਦਾ ਮਹਿਮਾਨ ਨਹੀਂ ਰਹਿ ਜਾਣਾ। ਬਹੁਤੀ ਦੇਰ ਤੰਦੂਰ ਵੀ ਜਿਹੜਾ ਆ ਉਹ ਪੰਜਾਬ ਦੇ ਵਿੱਚ ਨਹੀਂ ਰਹਿ ਜਾਏਗਾ, ਕਿਉਂਕਿ ਤੰਦੂਰ ਦੀ ਜਗ੍ਹਾ ਜਿਹੜੀ ਏ ਇੱਕ ਆਧੁਨਿਕ ਮਸ਼ੀਨ ਨੇ ਲੈ ਲਈ ਏ, ਜਿਹਨੂੰ ਤੁਸੀਂ ਬੜੇ ਹੀ ਪੁਰਾਣੇ ਸਮੇਂ ਤੋਂ ਜਾਣਦੇ ਹੋ ਕਿ ਇੱਕ ਓਵਨ ਇੱਕ ਓਵਨ ਜਿਹੜਾ ਆ ਜਿਹਦੇ ਵਿੱਚ ਪਹਿਲਾਂ ਬਹੁਤ ਸਾਰੇ ਲੋਕ ਜਿਹੜੇ ਆ ਆਪਣਾ ਪੀਜ਼ਾ ਬਣਾਉਂਦੇ ਸੀ, ਚੀਜ਼ਾਂ ਗਰਮ ਕਰਦੇ ਸੀ ਜਾਂ ਬਹੁਤ ਸਾਰੀਆਂ ਐਟਮਾਂ ਬਣਾ ਕੇ ਖਾਂਦੇ ਸੀ, ਪਰ ਉਸੇ ਓਵਨ ਨੇ ਜਿਹੜੀ ਏ ਜਗ੍ਹਾ ਲੈ ਲਈ ਏ ਤੰਦੂਰ ਦੀ। ਤੇ ਹੁਣ ਇਹ ਓਵਨ ਜਿਹੜਾ ਆ ਇੱਕ ਆਧੁਨਿਕ ਤਰੀਕੇ ਦੇ ਨਾਲ ਆਲੂ ਕੁਲਚਾ, ਨਾਨ ਕੁਲਚਾ ਵੀ ਬਣਾ ਕੇ ਦੇਵੇਗਾ। ਇੱਥੇ ਤੁਹਾਨੂੰ ਹੁਣ ਤੰਦੂਰ ਦੀ ਲੋੜ ਬਿਲਕੁਲ ਨਹੀਂ ਪਵੇਗੀ, ਤੰਦੂਰ ਦੇ ਗਰਮ ਸੇਕ ਅੱਗੇ ਬੈਠਣ ਦੀ ਲੋੜ ਨਹੀਂ ਪਵੇਗੀ। ਟੈਂਪਰੇਚਰ ਨੂੰ ਸੈੱਟ ਕਰਕੇ ਤੁਸੀਂ ਜਿਹੜਾ ਆ ਆਪਣਾ ਕੁਲਚਾ, ਆਲੂ ਕੁਲਚਾ, ਨਾਨ ਤਿਆਰ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਬਹੁਤ ਪੁਰਾਣੇ ਸਮੇਂ ਤੋਂ ਪਹਿਲਾਂ ਤਾਂ ਪਿੰਡਾਂ ਦੇ ਵਿੱਚ ਸਿਵਾਣੀਆਂ ਤੰਦੂਰਾਂ ਦੇ ਉੱਤੇ ਜਿਹੜੀਆਂ ਆ ਕਣਕ ਦੀਆਂ ਰੋਟੀਆਂ ਪਕਾਉਂਦੀਆਂ ਸੀ, ਜਿਹਨੂੰ ਆਪਾਂ ਤੰਦੂਰੀ ਫੁਲਕਾ ਕਹਿੰਦੇ ਆ। ਫਿਰ ਉਹ ਮੈਦੇ ਦੇ ਨਾਨ ਦੇ ਵਿੱਚ ਤਬਦੀਲ ਹੋ ਗਿਆ ਤੇ ਹੌਲੀ ਹੌਲੀ ਆਲੂ ਕੁਲਚਾ, ਨਾਨ ਕੁਲਚਾ ਤੇ ਕਈ ਤਰ੍ਹਾਂ ਦੇ ਰੂਪਾਂ ਦੇ ਵਿੱਚ ਸਾਡੇ ਸਾਹਮਣੇ ਆਉਣ ਲੱਗ ਪਿਆ। ਤੁਹਾਨੂੰ ਦੱਸ ਦਈਏ ਕਿ ਇਸੇ ਤਰ੍ਹਾਂ ਜਿਹੜਾ ਆ ਕੁਲਚੇ ਦਾ ਯੁੱਗ ਜਿਹੜਾ ਆ ਵੱਧਦਾ ਗਿਆ ਤੇ ਲੋਕ ਕੁਲਚਾ ਖਾਣ ਦੇ ਸ਼ੌਕੀਨ ਵੀ ਵੱਧਦੇ ਗਏ। ਉੱਥੇ ਹੀ ਹੁਣ ਜਿਹੜਾ ਆ ਤੰਦੂਰ ਦੀ ਭਰ ਗਰਮੀ ਦੇ ਵਿੱਚ ਕੁਲਚਾ ਲਾਉਣ ਵਾਲੇ ਜਿਹੜੇ ਆ ਉਹਨਾਂ ਨੇ ਆਧੁਨਿਕ ਮਸ਼ੀਨਾਂ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੱਤਾ ਤੇ ਇਸੇ ਤਰ੍ਹਾਂ ਦੇ ਓਵਨ, ਜੋ ਕਿ ਆਧੁਨਿਕ ਸਮੇਂ ਦੀ ਮਸ਼ੀਨ ਹੈ, ਉਹਦੇ ਵਿੱਚ ਹੀ ਆਲੂ ਨਾਨ, ਨਾਨ ਕੁਲਚਾ ਲਾਉਣਾ ਸ਼ੁਰੂ ਕਰ ਦਿੱਤਾ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਬਟਾਲਾ ਤੋਂ ਦੇਖਦੇ ਪਏ ਹੋ, ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਆਓ ਗੱਲਬਾਤ ਕਰ ਲੈਂਦੇ ਆ ਇਸ ਵੀਰ ਦੇ ਨਾਲ। ਸਾਡੇ ਪੱਤਰਕਾਰ Vicky Malik ਨੇ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਕੀ ਕਿਹਾ ਇਸ ਕੁਲਚੇ ਬਾਰੇ।
ਅੰਮ੍ਰਿਤਸਰੀ ਨਾਨ ਤਾਂ ਤੁਸੀਂ ਬਹੁਤ ਖਾਧੇ ਹੋਣਗੇ ਜਾਂ ਅੰਮ੍ਰਿਤਸਰ ਖਾਣ ਜਾਂਦੇ ਹੋਗੇ ਤੁਸੀਂ ਨਾਨ। ਔਰ ਬਟਾਲੇ ਦੇ ਵਿੱਚ ਹੀ ਇੱਕ ਨਾਨਾਂ ਵਾਲੀ ਦੁਕਾਨ ਹੈ ਜਿਹਨੇ ਓਵਨ ਲਿਆ ਕੇ ਔਰ ਨਾਨ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਤੁਸੀਂ ਦੇਖ ਸਕਦੇ ਜੀ, ਇਹ ਜਿਹੜਾ ਓਵਨ ਹੈ ਇਹ ਨਾਨ ਤਿਆਰ ਕਰਦੇ ਇੱਥੇ। ਪਰ ਇਹ ਜਿਹੜਾ ਓਵਨ ਦੇ ਵਿੱਚ ਨਾਨ ਤਿਆਰ ਕਰਦੇ ਆ, ਬਹੁਤ ਵਧੀਆ ਨਾਨ ਬਣਦੇ ਇੱਥੋਂ। ਪਰ ਵਿਦੇਸ਼ਾਂ ਦੇ ਵਿੱਚ ਵੀ ਵੀਰ ਨੇ ਕੰਮ ਕੀਤਾ, ਉੱਥੋਂ ਆਣ ਕੇ ਫਿਰ ਇੱਥੇ ਅੰਮ੍ਰਿਤਸਰ ਕੰਮ ਸਿੱਖਿਆ, ਉੱਥੋਂ ਆਣ ਕੇ ਫਿਰ ਇਹਨਾਂ ਨੇ ਓਵਨ 'ਚ ਆਣ ਕੇ ਨਾਨ ਲਾਉਣੇ, ਜਿਸ ਤਰ੍ਹਾਂ ਦੇਸੀ ਪੀਜ਼ਾ ਆਪਾਂ ਕਹਿ ਸਕਦੇ ਹਾਂ, ਦੇਸੀ ਪੀਜ਼ਾ ਜਿਹੜਾ ਇਹਨਾਂ ਨੇ ਲਾਉਣਾ ਸ਼ੁਰੂ ਕਰ ਦਿੱਤਾ। ਆਪਾਂ ਗੱਲ ਵੀ ਕਰਦੇ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਹਰਮਨਜੀਤ ਸਿੰਘ।
ਸਰ, ਮਾੜਾ ਜਿਹਾ ਓਵਨ ਬਾਰੇ ਦੱਸ ਦਿਓ, ਆਪਣੇ ਬਾਰੇ ਦੱਸ ਦਿਓ।
ਹਾਂਜੀ ਸਰ, ਮੈਂ ਇਹ ਕੰਸੈਪਟ ਸ਼ੁਰੂ ਕੀਤਾ ਜੀ ਆਪਣਾ ਓਵਨ ਵਾਲਾ ਕੁਲਚਿਆਂ ਦਾ। ਇਹ ਵੈਸੇ ਤਾਂ ਆਪਾਂ ਸਰ ਇਹਦੇ ਵਿੱਚ ਆਪਾਂ ਪੀਜ਼ਾ ਲਾਉਂਦੇ ਹਾਂ ਹਨਾ, ਪਰ ਆਪਾਂ ਇਹਦੀ ਟੈਕਨੀਕ ਸਿੱਖੀ ਸੀ ਅੰਮ੍ਰਿਤਸਰ ਕੋਲ, ਵੀਡੀਓ ਦੇਖ ਕੇ ਮੈਂ ਭਾਜੀ ਹੁਣੇ ਕੋਲ ਗਿਆ ਹਾਂ ਤੇ ਉਦੋਂ ਟੈਕਨੀਕ ਸਿੱਖ ਕੇ ਹੁਣ ਪ੍ਰੋਪਰ ਆਪਣਾ ਕੰਮ ਸਟਾਰਟ ਕੀਤਾ ਜਿੱਥੇ ਬਟਾਲੇ ਦੇ ਅੰਦਰ ਪਹਿਲਾ ਕੰਮ ਜੀ ਆਪਣਾ।
ਕਿੱਥੇ ਕਿੱਥੇ ਕੰਮ ਕੀਤਾ ਤੁਸੀਂ ਅੱਗੇ?
ਤੇ ਆਪਾਂ ਭਾਜੀ ਪਹਿਲਾਂ ਵਿਦੇਸ਼ਾਂ 'ਚ ਕੰਮ ਕਰ ਚੁੱਕੇ, ਤੁਹਾਨੂੰ ਦੱਸਿਆ ਸੀ ਵੀ ਪਹਿਲੇ ਵੀ ਇੰਟਰਵਿਊ ਹੋਏ ਸੀ, ਉਹਨਾਂ ਦੇ ਵਿੱਚ ਆਪਾਂ ਪਹਿਲਾਂ ਵੀ ਦੱਸਿਆ ਵੀ ਵੱਖ-ਵੱਖ ਜਗ੍ਹਾ ਤੇ ਕੰਮ ਕਰਦੇ ਰਹੇ ਵਿਦੇਸ਼ਾਂ ਦੇ ਵਿੱਚ।
ਫਿਰ ਇੱਥੇ ਆਣ ਕੇ ਫਿਰ ਕਿੱਦਾਂ, ਵਿਦੇਸ਼ਾਂ 'ਚ ਕੋਈ ਜਾ ਕੇ ਵਾਪਸ ਨਹੀਂ ਆਉਂਦਾ, ਤੁਸੀਂ ਵਾਪਸ ਆ ਗਏ?
ਇਹ ਸਰ ਜੀ ਉਹੀ ਗੱਲ ਜੜ੍ਹਾਂ ਦੇ ਨਾਲ ਜੁੜਨ ਵਾਲੀ ਆ ਗਈ ਵੀ ਜਦੋਂ ਬੰਦਾ ਸਾਰੇ ਚੀਜ਼ਾਂ ਘਰ ਆਉਂਦਾ ਨਾ, ਐਂਡ ਤੇ ਆਣ ਕੇ ਫਿਰ ਘਰ ਨੂੰ ਹੀ ਲੋਚਦਾ। ਤੇ ਮੈਂ ਵੀ ਸ਼ੁਰੂਆਤ ਕੀਤੀ ਵੀ ਕਿੱਥੋਂ ਜਿੱਥੇ ਗਏ ਆਪਾਂ ਉੱਥੋਂ ਮੁੜ ਕੇ ਆਣ ਕੇ ਫਿਰ ਘਰ ਤੋਂ ਹੀ ਸ਼ੁਰੂਆਤ ਕੀਤੀ ਸ਼ੁਰੂਆਤ ਕੀਤੀ ਜਾਏ।
ਕੀ ਖਾਸੀਅਤ ਹੁੰਦੀ ਹੈ ਇਹਦੇ ਵਿੱਚ ਜਿਹੜੀ?
ਇਹਦੀ ਭਾਜੀ ਕ੍ਰਿਸਪੀ ਪੂਰਾ ਜਿੱਦਾਂ ਨਾ, ਇਹ ਅੱਜ ਦਾ ਤੰਦੂਰ ਆ, ਟੈਕਨੀਕਲ ਤੰਦੂਰ। ਹਾਂਜੀ, ਇਹਦਾ ਟੈਂਪਰੇਚਰ ਇਹਦੇ ਥੱਲਿਓਂ ਤੋਂ ਉੱਤੋਂ ਇੱਕੋ ਤਰ੍ਹਾਂ ਦਾ ਜਿਹੋ ਜਿਹਾ ਆਪਾਂ ਸੈੱਟ ਕਰ ਦਿੰਦੇ। ਇਸ ਕਰਕੇ ਜਿਹੜਾ ਆਪਣਾ ਕੁਲਚਾ ਪੂਰਾ ਖਸਤਾ ਤੇ ਕਰਾਰਾ ਜਿਹਨੂੰ ਕਹਿ ਦਿੰਦੇ ਆ, ਪੂਰਾ ਬਣਦਾ ਜੇ। ਕੱਲੀ ਕੱਲੀ ਲੇਅਰ ਬਾਏ ਲੇਅਰ ਐ ਨੂੰ ਹੱਥ 'ਚ ਫੜੋਗੇ ਤਾਂ ਪੂਰਾ ਭੁਰਦਾ ਜੇ, ਟੁੱਟਦਾ ਜੇ, ਪੈਟੀ ਵਾਂਗੂ ਜਿੱਦਾਂ ਕਹਿ ਦਿੰਦੇ। ਹਾਂਜੀ
ਤੇ ਇਹਦੇ ਜਿਹੜੇ ਮਸਾਲੇ ਮਸੂਲੇ ਇਹਦੇ, ਉਹ ਵੀ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਜੀ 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 ਮੈਂ ਸਾਰੇ ਕੰਸੈਪਟ ਜਿਹੜੇ ਮਸਾਲੇ ਆ ਆਪਾਂ ਨੂੰ ਨਾ ਅੱਜ ਕੱਲ੍ਹ ਮਾਰਕੀਟ 'ਚ ਰੈਡੀ ਵੀ ਮਿਲ ਜਾਂਦੇ ਨੇ, ਤੇ ਰੈਡੀਆਂ ਦੇ ਵਿੱਚ ਇਹ ਆ ਵੀ ਉਹਨਾਂ ਦਾ ਪਤਾ ਨਹੀਂ ਕੀ ਦੇ ਰਿਹਾ ਕੀ ਨਹੀਂ ਦੇ ਰਿਹਾ ਆਪਾਂ ਨੂੰ। ਤੇ ਇਸ ਲਈ ਮੈਂ ਸਾਰੇ ਮਸਾਲੇ ਆਪ ਲਿਆ ਕੇ ਪੀਹ ਕੇ ਤੇ ਆਪ ਹੀ ਰੈਡੀ ਕਰਦਾ ਹਾਂ।
ਦੇਖਿਆ ਜਾਏ ਤੇ ਪਰਿਵਾਰ ਸਾਰਾ ਹੀ ਲੱਗਾ ਰਾ ਤੁਹਾਡਾ, ਫਿਰ ਪਰਿਵਾਰ ਦਾ ਸਹਿਯੋਗ?
ਜੀ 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 ਇਹ ਆ ਜੀ ਆਪਣਿਆਂ ਦੇ ਸਹਿਯੋਗ ਦੇ ਨਾਲ ਹੀ ਬੰਦਾ ਜ਼ਿੰਦਗੀ ਵਿੱਚ ਅੱਗੇ ਵਧ ਸਕਦਾ ਹੈ। ਤੇ ਅੱਜ ਆਪਣਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਮੇਰੇ ਪਾਪਾ ਜੀ ਨੇ, ਇਹ ਮੇਰੀ ਫੈਮਿਲੀ ਆ, ਉਹ ਮੇਰੇ ਮੰਮਾ ਜੀ ਨੇ, ਤੇ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਕੰਮ ਸਟਾਰਟ ਕੀਤਾ। ਤੇ ਮਾਲਕ ਦੀ ਕਿਰਪਾ ਨਾਲ ਹੋਰ ਵੀ ਅੱਗੇ ਜਿੱਦਾਂ ਵੀ ਹੋਊਗਾ ਉਹ ਮਾਲਕ ਜਿੱਥੇ ਤੱਕ ਲੈ ਕੇ ਜਾਊ ਉੱਥੇ ਤੱਕ ਜਾਵਾਂਗੇ।
ਹੋਰ ਅੱਗੇ ਸੁਖਣਾ ਕੀ ਹੈ ਤੁਹਾਡਾ ਅੱਗੋਂ ਇਸ ਤੋਂ ਇਲਾਵਾ?
ਬਸ ਜੀ ਇੱਥੇ ਰਹਿ ਕੇ ਆਪਣਿਆਂ 'ਚ ਤੇ ਆਪਣਿਆਂ ਦੀ ਸੇਵਾ ਕਰਨੀ ਤੇ ਆਪਣਾ ਹੀ ਕੰਮ ਕਰਨਾ।
ਬਾਹਰ 'ਚ ਤੇ ਇੱਥੇ 'ਚ ਕੀ ਤਬਦੀਲੀ ਪਾਈ ਗਈ ਤੁਸੀਂ?
ਭਾਜੀ ਉੱਥੇ ਜਾ ਕੇ ਵੀ ਆਪਾਂ ਕੰਮ ਕਰਨਾ ਤੇ ਕੰਮ ਨੂੰ ਟਾਈਮ ਦਿੰਨੇ ਆ, ਕਿਉਂ ਨਾ ਇੱਥੇ ਰਹਿ ਕੇ ਕੰਮ ਨੂੰ ਹੀ ਟਾਈਮ ਦੇ ਕੇ ਕੰਮ ਤੋਂ ਹੀ ਸਾਰਾ ਕੁਝ ਕੀਤਾ ਜਾਵੇ।
ਕਹਿੰਦੇ ਕਾਫੀ ਕੰਟਰੀਆਂ 'ਚ ਤੁਸੀਂ ਜਾ ਕੇ ਕੰਮ ਕੀਤਾ।
ਜੀ ਜੀ।
ਜੀ ਜੀ ਜੀ
ਕਿਹੜੀ ਕਿਹੜੀ ਜਗ੍ਹਾ?
ਮੈਂ ਭਾਜੀ ਮਲੇਸ਼ੀਆ ਤੇ ਏਸ਼ੀਆ ਕੰਟਰੀ ਦੀ ਜਿੰਨੀਆਂ ਵੀ ਕੰਟਰੀਆਂ ਉੱਥੇ ਕੰਮ ਕਰ ਚੁੱਕਾ ਜੀ, ਇਸੇ ਹੋਟਲ ਲਾਈਨ 'ਚ ਵੀ ਕੰਮ ਕਰਤਾ ਜੀ। ਤੇ ਬਾਕੀ ਭਾਜੀ ਜਦੋਂ ਆਪਾਂ ਵਿਦੇਸ਼ਾਂ 'ਚ ਜਾਂਦੇ ਹਾਂ, ਉੱਥੇ ਜਾ ਕੇ ਸ਼ਿਫਟਾਂ ਲਾਉਂਦੇ ਹਾਂ, ਤੇ ਜਿਹਦੇ ਆਪਾਂ ਉਹ ਕਹਿਣਾ ਟਾਈਮ ਕੰਮ ਨੂੰ ਟਾਈਮ ਦਿੰਦੇ ਹਾਂ ਤਾਂ ਕੰਮ ਸਾਨੂੰ ਪੈਸਾ ਦਿੰਦਾ। ਕਿਉਂ ਨਾ ਇੱਥੇ ਕੰਮ ਕੀਤਾ ਜਾਵੇ, ਉਹ ਕੰਮ ਸਾਨੂੰ ਪੈਸਾ ਦਊਗਾ ਤੇ ਨਾਲੇ ਪਰਿਵਾਰ ਦੇ ਨਾਲ ਵੀ ਰਵਾਂਗੇ ਜੀ।
ਇਹ ਦੇਖਿਆ ਤੁਸੀਂ, ਉਹਨਾਂ ਨੇ- ਉਹਨਾਂ ਨੇ ਕਿਹਾ ਵੀ ਜਿਹੜੇ ਜੇ ਬਾਹਰ ਜਾ ਕੇ ਹੀ ਕੰਮ ਕਰਨਾ ਹੈ ਤੇ ਇਹਦੇ ਨਾਲ ਚੰਗਾ ਵੀ ਮੈਂ ਆਪਣੇ ਆਪਣੇ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਕੰਮ ਕਰਦਾ ਔਰ ਮੈਨੂੰ ਚੰਗਾ ਫਾਇਦਾ ਵੀ ਇਹਦੇ ਨਾਲ ਮਿਲਦਾ ਹੈ। ਮੈਂ ਬਟਾਲਾ ਤੋਂ Vicky Malik.